ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਸਰਕਾਰ ਨੇ ਅਨਾਥ ਤੇ ਬੇਸਹਾਰਾ ਬੱਚਿਆਂ ਲਈ ਵੱਡਾ ਐਲਾਨ ਕੀਤਾ ਹੈ, ਜੋ ਕਿ ਬੇਸਹਾਰਾ ਅਤੇ ਅਨਾਥ ਬੱਚੇ ਨੇ, ਉਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕਮੀ ਮਹਿਸੂਸ ਨਾ ਹੋਵੇ। ਸਮਾਜਿਕ ਸੁਰੱਖਿਆ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਜੋ ਅਨਾਥ ਬੱਚਿਆਂ ਨੂੰ ਤੇ ਬੇਸਹਾਰਾ ਬੱਚਿਆਂ ਨੂੰ ਸਹਾਇਤਾ ਰਾਸ਼ੀ ਦੇਣ ਦੇ ਵਿੱਚ ਵੀ ਜੋ ਵਾਧਾ ਕੀਤਾ ਹੈ, ਜੋ ਕਿ ਅੱਜ ਦੇ ਬਜਟ ਸੈਸ਼ਨ ਦੇ ਵਿੱਚ ਸਮਾਜਿਕ ਸੁਰੱਖਿਆ ਬਾਲ ਵਿਕਾਸ ਮੰਤਰੀ ਬਲਜੀਤ ਕੌਰ ਦੇ ਵੱਲੋਂ ਇਹ ਸੰਸਦ ਦੇ ਵਿੱਚ ਬਿੱਲ ਜੋ ਪਾਸ ਹੋਵੇਗਾ, ਬੇਸਹਾਰਾ ਬੱਚਿਆਂ ਨੂੰ ਤੇ ਗੋਦ ਲਏ ਬੱਚਿਆਂ ਦੇ ਪ੍ਰਕਿਰਿਆ ਦੇ ਵਿੱਚ ਜੋ ਵੱਡਾ ਬਦਲਾਅ ਕੀਤਾ ਹੈ। ਜਿਹੜੇ ਬੱਚੇ ਗੋਦ ਲੈਣ ਵਾਲੀਆਂ ਏਜੰਸੀਆਂ 16 ਨੇ, ਉਹਨਾਂ ਨੂੰ ਇਹ ਫੈਸਲਾ ਲਾਗੂ ਕਰਨ ਦੀ ਪ੍ਰਕਿਰਿਆ ਦੇ ਉੱਪਰ ਜ਼ੋਰ ਦਿੱਤਾ ਹੈ, ਜੋ ਕਿ ਗੋਦ ਲੈਣ ਦੀ ਪ੍ਰਕਿਰਿਆ ਨੂੰ ਸੁਚਾਰੂ ਅਤੇ ਪਾਰਦਰਸ਼ੀ ਤੇ ਕੁਸ਼ਲ ਬਣਾਉਣ ਵਿੱਚ ਵੱਡਾ ਕਦਮ ਚੁੱਕਿਆ ਗਿਆ ਹੈ ਪੰਜਾਬ ਸਰਕਾਰ ਵੱਲੋਂ। ਸਮਾਜਿਕ ਸੁਰੱਖਿਆ ਬਾਲ ਵਿਕਾਸ ਇਸਤਰੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਐਲਾਨ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਗੋਦ ਲੈਣ ਵਾਲੀਆਂ 16 ਏਜੰਸੀਆਂ ਨੂੰ ਪ੍ਰਵਾਨਗੀ ਦਿੱਤੀ ਹੈ, ਜੋ ਸੰਭਾਵੀ ਮਾਪਿਆਂ ਲਈ ਗੋਦ ਲੈਣ ਦੀ ਪ੍ਰਕਿਰਿਆ ਨੂੰ ਆਸਾਨ ਅਤੇ ਤੇਜ਼ ਕਰਨਗੀਆਂ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਜੋ ਬੱਚੇ ਅਨਾਥ ਆਸ਼ਰਮਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਭਲਾਈ ਅਤੇ ਉਹਨਾਂ ਦੇ ਹੱਕਾਂ ਦੀ ਰਾਖੀ ਯਕੀਨੀ ਬਣਾਉਣ ਲਈ 176 ਨਵੇਂ ਮੁਲਾਜ਼ਮ ਭਰਤੀ ਕੀਤੇ ਜਾਣਗੇ। ਜੋ ਨਵੀਆਂ ਅਸਾਮੀਆਂ ਸਿਰਜੀਆਂ ਨੇ, ਉਹ ਸਿਰਫ ਤੇ ਸਿਰਫ ਇਹਨਾਂ ਬੱਚਿਆਂ ਦੀ ਭਲਾਈ ਲਈ ਕੰਮ ਕਰਨਗੇ। ਇਹ ਕਰਮਚਾਰੀ ਗੋਦ ਲੈਣ ਦੀ ਪ੍ਰਕਿਰਿਆ ਨੂੰ ਮੁਸ਼ਕਲ ਰਹਿਤ, ਤੇਜ਼ ਅਤੇ ਪੂਰੀ ਤਰ੍ਹਾਂ ਪਾਰਦਰਸ਼ੀ ਬਣਾਉਣ ਵਿੱਚ ਮਹੱਤਵਪੂਰਨ ਯੋਗਦਾਨ ਪਾਉਣਗੇ। ਮੰਤਰੀ ਨੇ ਕਿਹਾ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਇਹ ਯਕੀਨੀ ਬਣਾ ਰਹੀ ਹੈ ਕਿ ਹਰ ਅਨਾਥ ਬੱਚੇ ਨੂੰ ਇੱਕ ਪਿਆਰ ਭਰਿਆ ਅਤੇ ਸੁਰੱਖਿਆ ਘਰ ਮਿਲੇ। ਉਹਨਾਂ ਨੇ ਕਿਹਾ ਕਿ ਇਹ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਕਿ ਗੋਦ ਲੈਣ ਦੀ ਪ੍ਰਕਿਰਿਆ, ਜੋ ਪਹਿਲਾਂ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਨੈਤਿਕ ਮਾਪਦੰਡ ਅਨੁਸਾਰ ਹੋਵੇ ਅਤੇ ਹਰ ਬੱਚੇ ਨੂੰ ਉਹ ਸਭ ਸੁਵਿਧਾਵਾਂ ਮਿਲਣ ਜਿਸ ਦਾ ਉਹ ਹੱਕਦਾਰ ਹੈ। ਮੰਤਰੀ ਨੇ ਜੋ ਕਿ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਸਰਕਾਰ ਅਨਾਥ ਤੇ ਬੇਸਹਾਰਾ ਬੱਚਿਆਂ ਨੂੰ ਸੁਰੱਖਿਆ ਅਤੇ ਚੰਗੇ ਪਾਲਣ ਪੋਸ਼ਣ ਵਿੱਚ ਪਰਿਵਾਰ ਮੁਹੱਈਆ ਕਰਵਾਵੇ, ਇਹ ਯਕੀਨੀ ਬਣਾਇਆ ਜਾਏਗਾ ਕਿ ਉਹ ਬੱਚਾ ਚੰਗੀ ਸਿੱਖਿਆ ਹਾਸਲ ਕਰੇ ਤੇ ਸਮਾਜ ਦੀ ਚੰਗੀ ਰਹਿਣ ਸਹਿਣ ਵਿੱਚ ਉਹ ਸ਼ਾਮਲ ਹੋਵੇ। ਉਸ ਬੱਚੇ ਦੇ ਉੱਪਰ ਕੋਈ ਐਸਾ ਅਸਰ ਨਾ ਦਿਖੇ ਜੋ ਉਸ ਨੂੰ ਮਾਂ-ਬਾਪ ਦੀ ਕਮੀ ਮਹਿਸੂਸ ਹੋਵੇ।
ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਹਰ ਉਪਰਾਲਾ ਕਰ ਰਹੀ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਜੋ ਕਿ ਰਾਜ ਸਰਕਾਰ ਹਮੇਸ਼ਾ ਇਹ ਯਕੀਨ ਬਣਾਉਣ 'ਚ ਕੰਮ ਕਰੇਗੀ ਕਿ ਹਰ ਬੱਚੇ ਨੂੰ ਇੱਕ ਆਦਰਸ਼ ਪਿਆਰ ਭਰਿਆ ਜੀਵਨ ਮਿਲ ਸਕੇ ਤੇ ਉਸ ਨੂੰ ਜੋ ਭਲਾਈ ਸਕੀਮਾਂ ਨੇ ਉਸ ਤੱਕ ਸਿੱਧੀਆਂ ਪਹੁੰਚ ਸਕਣ, ਕੋਈ ਹੋਰ ਜੋ ਬੱਚੇ ਦੀਆਂ ਭਲਾਈ ਸਕੀਮਾਂ ਨੂੰ ਨਾ ਵਰਤ ਸਕੇ। ਸੋ ਉਹਨਾਂ ਦੇ ਭਲਾਈ ਸਕੀਮਾਂ ਦੇ ਵਿੱਚ ਜੋ ਵਾਧਾ ਵੀ ਕੀਤਾ ਗਿਆ, ਜੋ ਉਹਨਾਂ ਨੂੰ ਮਹੀਨਾਵਾਰ ਪੈਨਸ਼ਨ ਮਿਲਦੀ ਹੈ, ਉਸ ਪੈਨਸ਼ਨ ਨੂੰ ਵਧਾ ਕੇ ਪੰਜਾਬ ਸਰਕਾਰ ਸੁਚਾਰੂ ਢੰਗ ਨਾਲ ਉਹਨਾਂ ਬੱਚਿਆਂ ਦੇ ਖਾਤਿਆਂ ਵਿੱਚ ਜਾਵੇ ਔਰ ਉਹ ਬੱਚੇ ਆਪਣੀ ਉਸ ਪੈਨਸ਼ਨ ਨਾਲ ਆਪਣਾ ਜਿਹੜਾ ਕਿ ਵਧੀਆ ਜੀਵਨ ਬਸਰ ਕਰ ਸਕਣ। ਅਨਾਥ ਆਸ਼ਰਮਾਂ ਦੇ ਵਿੱਚ ਜਿਹੜੇ ਜ਼ਿੰਮੇਵਾਰ ਹੋਣਗੇ ਮੁਲਾਜ਼ਮ, ਉਹ ਉਹਨਾਂ ਬੱਚਿਆਂ ਦੀ ਦੇਖਭਾਲ ਕਰਨਗੇ ਔਰ ਉਹ ਸਾਰੀ ਜੋ ਸਰਕਾਰ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਸਹਾਇਤਾ ਰਾਸ਼ੀ ਉਹਨਾਂ ਬੱਚਿਆਂ ਦੇ ਉੱਪਰ ਖਰਚ ਕਰਨਗੇ। ਸੋ ਇਸ ਨੂੰ ਲੈ ਕੇ 176 ਨਵੀਆਂ ਅਸਾਮੀਆਂ ਜੋ ਕੱਢੀਆਂ ਗਈਆਂ ਨੇ, ਉਹਨਾਂ ਦੇ ਜਲਦੀ ਭਰਤੀ ਹੋਵੇਗੀ, ਉਹਨਾਂ ਮੁਲਾਜ਼ਮਾਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਵੇਗੀ। ਸੋ ਉਸ ਤੋਂ ਬਾਅਦ ਉਹ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਆਪਣੇ ਮਾਂ-ਬਾਪ ਦਾ ਜਿਹੜਾ ਕਿ ਪਿਆਰ ਤੋਂ ਸੱਖਣਾ ਨਹੀਂ ਰਹਿਣਗੇ। ਉਹ ਬੱਚੇ ਜੋ ਆਸ਼ਰਮਾਂ ਦੇ ਵਿੱਚ ਰਹਿ ਕੇ ਪਲਦੇ ਨੇ, ਉਹਨਾਂ ਬੱਚਿਆਂ ਨੂੰ ਫਿਰ ਅੱਗੇ ਜਿਸ ਨੂੰ ਗੋਦ ਦੇਣਾ, ਉਸ ਦੇ ਬਾਰੇ ਉਹ ਸਾਰੀ ਜਾਣਕਾਰੀ ਪੰਜਾਬ ਸਰਕਾਰ ਦੇ ਵੈਬਸਾਈਟ ਹੋਵੇਗੀ, ਉਹਦੇ ਉੱਪਰ ਫੀਡ ਹੋਵੇਗੀ, ਤਾਂ ਕਿ ਗੋਦ ਲੈਣ ਵਾਲਾ ਮਾਂ-ਬਾਪ ਉਸ ਬੱਚੇ ਦੀ ਵੀ ਪੂਰੀ ਤਰ੍ਹਾਂ 18 ਸਾਲ ਤੱਕ ਜਿਹੜਾ ਕਿ ਉਸ ਬੱਚੇ ਦੀ ਜ਼ਿੰਦਗੀ ਬਾਰੇ ਸੋਚੇਗਾ। ਉਸ ਤੋਂ ਬਾਅਦ ਉਹ ਬੱਚਾ ਉਸੇ ਮਾਂ-ਬਾਪ ਦਾ ਸਹਾਰਾ ਬਣੇਗਾ। ਜੋ ਉਸ ਮਾਂ-ਬਾਪ ਦੀ ਜਾਇਦਾਦ ਹੋਵੇਗੀ, ਉਸ ਦਾ ਹੱਕਦਾਰ ਉਹੀ ਬੱਚਾ ਹੋਵੇਗਾ। ਉਸ ਦਾ ਕੋਈ ਹੋਰ ਰਿਸ਼ਤੇਦਾਰ ਜਿਹੜਾ ਬਾਅਦ ਵਿੱਚ ਆ ਕੇ ਉਸ ਨਾਲ ਗਲਤ ਵਿਵਹਾਰ ਕਰ ਜਾਂਦਾ ਕਿ ਜੋ ਗੋਦ ਲਿਆ ਬੱਚਾ ਹੁੰਦਾ ਉਸ ਨੂੰ ਉਹ ਜਾਇਦਾਦ ਨਹੀਂ ਮਿਲਦੀ, ਜਿਸ ਕਾਰਨ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਅਜਿਹੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਇਹ ਨਵਾਂ ਕਾਨੂੰਨ ਬਣਾਉਣ ਜਾ ਰਹੀ ਹੈ, ਤਾਂ ਕਿ ਗੋਦ ਲੈਣ ਵਾਲੇ ਅਤੇ ਗੋਦ ਦੇਣ ਵਾਲੇ ਜਿਹੜੇ ਦੋਨੋਂ ਪਰਿਵਾਰ ਨੇ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਆਂ ਘਟਨਾ ਨਾ ਵਾਪਰਨ ਅਤੇ ਉਹ ਬੱਚੇ ਜਦੋਂ ਸਹਾਰਾ ਬਣ ਜਾਂਦੇ ਨੇ ਗੋਦ ਲਏ ਹੋਏ ਮਾਂ-ਬਾਪ ਦਾ, ਔਰ ਉਹ ਅਸਲ ਮਾਂ-ਬਾਪ ਆਪਣਾ ਸਮਝ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਨ, ਉਹਨਾਂ ਦਾ ਸਹਾਰਾ ਬਣਨ।